ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਆਪਣੇ ਕੰਮਾਂ ਕਾਰਾਂ ਤੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਮੈਂ ਕਿਹਾ ਅੱਜ ਜਾ ਕੇ ਆਉਣਾ ਬਾਬਾ ਬੁੱਢਾ ਜੀ ਦੇ। ਆਪਣੇ ਮਿੱਤਰ ਪਿਆਰੇ ਹੁਣੀ ਬੱਸ ਲੈ ਕੇ ਜਾ ਰਹੇ ਨੇ ਤੇ ਉਹ ਕਹਿੰਦੇ ਨਾਲ ਜਾਣਾ। ਮੈਂ ਕਿਹਾ ਨਾਲੇ ਆਪਾਂ ਵੀ ਬਾਬਾ ਜੀ ਦੇ ਦਰਸ਼ਨ ਮੇਲੇ ਕਰਿਆ, ਨਾਲ ਤੁਹਾਨੂੰ ਕਰਾਵਾਂਗੇ। ਸਾਰੀ ਵੀਡੀਓ 2 ਦਿਨ ਹੁਣ ਆਉਣਗੀਆਂ ਤੇ ਲਾਈਕ ਸ਼ੇਅਰ ਦੱਬ ਕੇ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਹੁਣ ਪਹੁੰਚ ਚੁੱਕੇ ਹਾਂ ਉਹ ਆਪਣੇ ਮੇਨ ਬੱਸ ਸਟੈਂਡ ਦੇ ਵਿੱਚ। ਆ ਦੇਖੋ, ਆ ਬੱਸ ਸਟੈਂਡ ਆ ਗਿਆ ਮੇਨ ਸਾਰਾ, ਤੇ ਇੱਧਰੋਂ ਆਉਣੀ ਆ ਆਪਣੇ ਮਿੱਤਰ ਪਿਆਰੇ ਦੀ ਬੱਸ। ਇੱਧਰ ਚਾਚਾ ਜੀ ਹੁਣੀ ਖੜੇ ਨੇ, ਬੜੇ ਵਧੀਆ ਬੰਦੇ ਨੇ।
ਸੇਵਾਦਾਰ, ਸੇਵਾ ਲੱਗੇ ਹੋਏ ਆ।
ਸੇਵਾ ਲਾ ਆਪਾਂ ਹੀ ਖੜੇ ਆ ਬੱਸ ਸਟੈਂਡ ਆ। ਆਪਣਾ ਅਮਲੋਹ ਆ ਗਿਆ ਤੇ ਤੁਹਾਨੂੰ ਪਤਾ ਹੀ ਆ ਸਾਰਾ, ਆਪਾਂ ਵੀਡੀਓ ਦਿਖਾਇਆ ਹੋਇਆ। ਤੇ ਹੁਣ ਆਪਾਂ ਚੱਲਦੇ ਆ, ਆਜੋ ਫਿਰ ਆਪਾਂ ਕਰਦੇ ਆ ਵੀਡੀਓ ਸਟਾਰਟ। ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ ਬਾਬਾ ਬੁੱਢਾ ਜੀ ਤੇ ਹੋਰ ਗੁਰਦੁਆਰਾ ਸਾਹਿਬ ਦੇ, ਬਣੇ ਰਹੋ ਅੱਜ। ਲਓ ਮਿੱਤਰੋ, ਬੱਸ ਗਈ ਆ, ਵੀਰ ਜੀ ਹੁਣੀ ਆ ਉਹ ਦੇਖੋ। ਹੁਣ ਆਪਾਂ ਚੱਲਦੇ ਆ, ਨਾਲ ਨਾਲ ਤੁਹਾਨੂੰ ਦਿਖਾਵਾਂਗੇ, ਦਰਸ਼ਨ ਮੇਲੇ ਕਰਾਵਾਂਗੇ ਸਾਰੇ ਗੁਰਦੁਆਰਿਆਂ ਦੇ, ਬਣੇ ਰਹੋ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।
ਹੌਲੀ ਬੜਾ ਯਾਰ, ਤਾਂ ਗਲ ਖਰਾਬ ਹੋ।
ਸਤਿ ਸ੍ਰੀ ਅਕਾਲ। ਮਿੱਤਰੋ, ਚੱਲਦੇ ਚੱਲਦੇ ਪਹੁੰਚ ਗਏ ਆਪਾਂ ਖੰਨੇ ਮੰਡੀ ਦੇ ਵਿੱਚ ਤੇ ਸੰਗਤ ਵਾਸਤੇ ਲੈ ਰਹੇ ਹਾਂ ਕੇਲੇ ਬ੍ਰੇਕਫਾਸਟ ਕਰਨ ਵਾਸਤੇ। ਚੱਲਦੇ ਚੱਲਦੇ ਆਪਾਂ ਪਹੁੰਚੇ ਹਾਂ ਪਹਿਲੇ ਗੁਰਦੁਆਰਾ ਸਾਹਿਬ ਫਿਲੌਰ ਦੇ ਕੋਲ, ਜਿਹੜਾ ਕਿ ਫਿਲੌਰ ਦੇ ਨਾਲ ਹੀ ਪੈ ਜਾਂਦਾ ਆ, ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਵਿਆਹ ਹੋਇਆ ਸੀਗਾ। ਅੱਜ ਹੁਣ ਆਪਾਂ ਦਰਸ਼ਨ ਕਰਾਉਣੇ ਤੁਹਾਨੂੰ ਪਹਿਲੇ ਗੁਰਦੁਆਰਾ ਸਾਹਿਬ ਦੇ ਸੰਗਤ ਦੇ ਨਾਲ ਨਾਲ। ਜਗ੍ਹਾ ਦਾ ਇਤਿਹਾਸ ਪੜ੍ਹ ਸਕਦੇ ਹੋ, ਸਾਹਮਣੇ ਲਿਖਿਆ ਹੋਇਆ ਗੁਰਦੁਆਰਾ ਭਾਈ ਕਾਹਨ ਸਿੰਘ ਨਾਭਾ ਜੀ ਸ਼ਬਦਕੋਸ਼ ਅਨੁਸਾਰ ਸ੍ਰੀ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਸਾਹਿਬ ਤੋਂ ਰਸਤੇ ਵਿੱਚ ਪੜਾਅ ਕਰਦੇ ਹੋਏ ਬਰਾਤ ਸਮੇਤ 1664 ਸੰਮਤ ਨੂੰ ਪਿੰਡ ਮਾਹੋ ਸਾਹਿਬ ਪਹੁੰਚੇ। ਗੁਰੂ ਸਾਹਿਬ ਨਾਲ ਬਰਾਤੀਆਂ ਵਿੱਚ ਬਾਬਾ ਬੁੱਢਾ ਜੀ, ਸਾਈਂ ਮੀਆਂ ਮੀਰ ਜੀ, ਬਾਬਾ ਸੰਗ ਜੀ, ਭਾਈ ਮੰਝ ਸਿੰਘ ਜੀ, ਭਾਈ ਛੱਜੋ ਜੀ, ਭਾਈ ਸਾਲੋ ਜੀ, ਭਾਈ ਗੁਰਦਾਸ ਜੀ, ਹੋਰ ਸਾਧੂ ਸੰਤ ਜੰਝ ਵਿੱਚ ਸ਼ਾਮਲ। ਦੇਖ ਸਕਦੇ ਹੋ ਸਾਹਮਣੇ ਇਸ ਜਗ੍ਹਾ, ਇਹ ਜਿਹੜਾ ਖੂਹ ਹੈ, ਇਹ ਚਰਨ ਛੋਹ ਇਤਿਹਾਸਿਕ ਖੂਹ ਆ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਜਗਤ ਮਾਤਾ ਗੰਗਾ ਜੀ ਦੇ ਯਾਦਗਾਰੀ ਦੇ ਉੱਪਰ ਪੁਰਾਣਾ ਖੂਹ ਬਣਿਆ ਹੋਇਆ। ਤੁਹਾਨੂੰ ਦਰਸ਼ਨ ਕਰਾਉਂਦੇ ਆ ਇਸ ਜਗ੍ਹਾ ਦੇ ਉੱਪਰ। ਇਹ ਉਹ ਇਤਿਹਾਸਿਕ ਖੂਹ ਆ ਪੁਰਾਣਾ। ਕਰੋ ਦਰਸ਼ਨ ਸੰਗਤ ਜੀ ਤੁਸੀਂ। ਸਥਾਨ ਤੁਸੀਂ ਦੇਖ ਸਕਦੇ ਹੋ। ਇਸ ਜਗ੍ਹਾ ਦੇ ਉੱਪਰ ਮਾਤਾ, ਇਸ ਜਗ੍ਹਾ ਜਿਹੜੀ ਜਗ੍ਹਾ ਬਣੀ ਹੋਈ ਹੈ, ਇੱਥੇ ਮਾਤਾ ਗੰਗਾ ਜੀ ਦਾ ਘਰ ਹੁੰਦਾ ਸੀਗਾ। ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਉਹਨਾਂ ਦੇ ਨਾਲ ਹੋਰ ਸਿੰਘ ਬਾਬਾ ਬੁੱਢਾ ਜੀ ਹੋਰ ਮਹਾਰਾਜ ਜੀ ਦੇ ਨਾਲ ਆਏ ਸੀਗੇ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਇਸ ਜਗ੍ਹਾ ਦੇ ਉੱਪਰ। ਇਹ ਸਥਾਨ ਉਹਨਾਂ ਦੀ ਯਾਦਗਾਰ ਦੇ ਵਿੱਚ ਬਣਿਆ ਹੋਇਆ ਹੈ। ਆਪਾਂ ਹੁਣ ਇਸ ਤੋਂ ਬਾਅਦ ਅੱਗੇ ਵੀ ਚੱਲਾਂਗੇ ਤੇ ਨਾਲ ਜਾਂਦਿਆਂ ਦੇ ਆਪਾਂ ਇਸ ਤੋਂ ਬਾਅਦ ਬਾਬਾ ਬੁੱਢਾ ਜੀ ਦੇ ਜਾਵਾਂਗੇ। ਤੁਹਾਨੂੰ ਜਿਹੜਾ ਇਤਿਹਾਸ ਦੱਸਦੇ ਜਾਵਾਂਗੇ ਨਾ, ਇਹ ਇੱਕ ਲਾਈਨ ਵਾਈਜ਼ ਬਣਿਆ ਹੋਇਆ। ਜਿਵੇਂ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿ ਬਾਬਾ ਬੁੱਢਾ ਜੀ ਕੋਲ ਮਾਤਾ ਗੰਗਾ ਜੀ ਨੂੰ ਭੇਜਿਆ ਸੀਗਾ, ਮਾਤਾ ਵੀ ਬਾਬਾ ਬੁੱਢਾ ਜੀ ਕੋਲ ਜਾਓ ਤੇ ਉੱਥੇ ਤੁਹਾਨੂੰ ਪੁੱਤਰ ਦੀ ਦਾਤ ਮਿਲੂਗੀ। ਤੇ ਫਿਰ ਮਾਤਾ ਗੰਗਾ ਜੀ ਪਹਿਲਾਂ ਰੱਥ ਦੇ ਵਿੱਚ ਗਏ ਸੀਗੇ ਬਾਬਾ ਬੁੱਢਾ ਜੀ ਦੇ ਦਰ ਦੇ ਉੱਪਰ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਸੀਗਾ ਕਿ ਰੱਥ ਦੇ ਉੱਪਰ ਨਹੀਂ, ਸੰਗਤ ਵਾਂਗ ਜਾਓ, ਪੈਦਲ ਤੁਰ ਕੇ ਜਾਓ। ਤੇ ਫਿਰ ਸ਼ਰਧਾ ਨਾਲ ਆਪ ਰੋਟੀਆਂ ਬਣਾ ਕੇ ਮਾਤਾ ਗੰਗਾ ਜੀ ਬਾਬਾ ਬੁੱਢਾ ਜੀ ਕੋਲ ਗਏ ਸੀਗੇ, ਜਿੱਥੋਂ ਉਹਨਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਤਲਬ ਕਿ ਪੁੱਤਰ ਦੀ ਦਾਤ ਪ੍ਰਾਪਤ ਹੋਈ ਸੀ। ਆਓ ਹੁਣ ਆਪਾਂ ਚੱਲਦੇ ਹਾਂ ਅੱਗੇ ਅੱਗੇ, ਤੁਹਾਨੂੰ ਸਾਰਾ ਜਿਹੜਾ ਇਤਿਹਾਸ ਆ ਤੁਹਾਡੇ ਨਾਲ ਸਾਂਝਾ ਕਰਦੇ ਜਾਵਾਂਗੇ ਤੇ ਨਾਲ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਂਦੇ ਜਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ। ਸਕਦੇ ਹਾਂ ਗੁਰਦੁਆਰਾ ਸ਼੍ਰੀ ਮਾਲੜੀ ਸਾਹਿਬ, ਇਸ ਜਗ੍ਹਾ ਦੇ ਉੱਪਰ ਆਪਾਂ ਪਹੁੰਚ ਚੁੱਕੇ ਹਾਂ। ਇਹ ਸਥਾਨ ਆ ਜਿਹੜਾ ਗੁਰਦੁਆਰਾ ਦਾ ਇਤਿਹਾਸ ਆ ਜਿਹੜਾ ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਮਾਊ ਸਾਹਿਬ ਗਏ ਸੀਗੇ, ਉਸ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਪਰ ਆਏ ਸੀਗੇ। ਇਸ ਜਗ੍ਹਾ ਦੇ ਉੱਪਰ ਬਾਬਾ ਮੱਲ ਜੀ ਨੂੰ ਦਰਸ਼ਨ ਦੇਣ ਮਾਲੜੀ ਆਏ। ਬਾਬਾ ਮੱਲ ਜੀ ਸਰੀਰਕ ਦਰਦਾਂ ਦੇ ਰੋਗੀ ਸਨ। ਬਾਬਾ ਮੱਲ ਜੀ ਨੇ ਸ਼ਰਧਾ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਜੋੜਾ ਗੁਰੂ ਸਾਹਿਬ ਜੀ ਨੂੰ ਭੇਟ ਕੀਤਾ ਤੇ ਅਰੋਗਤਾ ਦੀ ਦਾਤ ਮੰਗੀ ਸੀਗੀ। ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਬਾਬਾ ਮੱਲ ਜੀ ਨੂੰ ਦੇਹ ਅਰੋਗਤਾ ਦੀ ਬਖਸ਼ੀ ਅਤੇ ਨਾਲ ਵਰ ਦਿੱਤਾ ਕਿ ਜਿਹੜਾ ਪ੍ਰਾਣੀ ਦਰਦਾਂ ਦਾ ਰੋਗੀ ਸ਼ਰਧਾ ਨਾਲ ਤੇਰੇ ਸਥਾਨ ਤੇ ਸੱਤ ਚੌਂਕੀਆਂ ਭਰਦਾ ਹੈ, ਉਹਦੇ ਸਾਰੇ ਦੁੱਖ ਦੂਰ ਹੋ ਜਾਣਗੇ। ਇਸ ਗੁਰਦੁਆਰਾ ਸਾਹਿਬ ਦਾ ਉਹ ਇਤਿਹਾਸ ਆ, ਗੁਰਦੁਆਰਾ ਮਾਲੜੀ ਸਾਹਿਬ। ਆਓ ਹੁਣ ਆਪਾਂ ਕਰਦੇ ਹਾਂ ਅੰਦਰ ਦਰਸ਼ਨ। ਜੀ ਤੁਸੀਂ ਦੇਖ ਸਕਦੇ ਹੋ, ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਐਂਟਰੈਂਸ ਕਰਦੇ ਸਮੇਂ ਚਰਨ ਧੂੜ ਆਪਣੇ ਇੱਕ ਬੋਹੜ ਦਾ ਦਰਖਤ ਖੜ੍ਹਾ ਹੈ। ਉਸ ਦੇ ਅੱਗੇ ਤੁਸੀਂ ਪੜ੍ਹ ਸਕਦੇ ਹੋ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਚਰਨ ਧੂੜ। ਮਤਲਬ ਕਹਿਣ ਦਾ ਮਤਲਬ ਇੱਥੇ ਇਹ ਮੰਨਿਆ ਜਾਂਦਾ ਵੀ ਜਿਹੜਾ ਇਸ ਜਗ੍ਹਾ, ਇਸ ਜਿਹੜੀ ਪਵਿੱਤਰ ਮਿੱਟੀ ਆ, ਜਿਸ ਜਗ੍ਹਾ ਆਪਣੇ ਕੋਈ ਦਰਦ ਹੁੰਦਾ, ਕੋਈ ਵੀ ਦਿੱਕਤ ਆਏਗੀ, ਉਸ ਜਗ੍ਹਾ ਆਪੇ ਮਿੱਟੀ ਨੂੰ ਵਰਤਦੇ ਹਾਂ ਤਾਂ ਸ਼ਰਧਾ ਸਹਿਤ ਉਹ ਦਰਦ ਦੂਰ ਹੋ ਜਾਂਦਾ ਹੈ। ਇਹ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹ ਨਕੋਦਰ ਦੇ ਬਿਲਕੁਲ ਨਾਲ ਨਾਲ ਹੀ ਬਣਿਆ ਹੋਇਆ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਬਿਲਕੁਲ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਸਾਹਮਣੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰਲੀ ਸਾਈਡ ਦੁਕਾਨਾਂ ਬਣੀਆਂ ਹੋਈਆਂ ਨੇ, ਕੋਈ ਵੀ ਬੰਦਾ ਇੱਥੇ ਕੁਛ ਵੀ ਸਮਾਨ ਖਰੀਦ ਸਕਦਾ।
ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਬਣਿਆ ਹੋਇਆ ਹੈ। ਇਸ ਜਗ੍ਹਾ ਦੇ ਉੱਪਰ ਸੰਗਤ ਦਾ ਲੰਗਰ ਛਕ ਸਕਦੀ ਹੈ। ਸਾਹਮਣੇ ਦਰਬਾਰ ਸਾਹਿਬ ਦੇ ਬਿਲਕੁਲ ਬਣਿਆ ਹੋਇਆ ਲੰਗਰ ਹਾਲ। ਤੁਸੀਂ ਗੁਰਦੁਆਰਾ ਬਾਲੜੀ ਸਾਹਿਬ ਤੁਸੀਂ ਦਰਸ਼ਨ ਕਰ ਚੁੱਕੇ ਹੋ। ਹੁਣ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਸੰਗਤ ਜੀ ਤੁਹਾਡਾ।